ਦਾ ਕਾਲਜੀ।
ਹਾਂਜੀ, ਆਪਾਂ ਅੱਜ ਦੱਸਣ ਜਾ ਰਹੇ ਹਾਂ ਜਿਹੜੀ ਕਿ ਸਲਵਾਰ ਦੀ ਬੈਲਟ ਹੁੰਦੀ, ਉਹਦੀ ਆਪਾਂ ਚਿੜੀ ਕਿਵੇਂ ਬਣਾਉਣੀ ਆ, ਠੀਕ ਆ, ਜਿਹੜੀ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ।
ਕੁੜੀਆਂ ਤਾਂ ਸਿੰਘ ਜੀਤ ਦੇ ਹੁੰਦੇ, ਨੀ ਕੁੜੀਆਂ ਦਾ ਫਿਕਰ ਨਾ ਕਰਿਓ।
ਤੇ ਉੱਪਰ ਕਈਆਂ ਦੀ ਚਿੜੀ ਨਾ ਉੱਪਰ ਬੁਲਬੁਲਾ ਜਿਹਾ ਨਿਕਲ ਜਾਂਦਾ, ਉਵੇਂ ਨਹੀਂ ਨਿਕਲੂਗੀ, ਇਹ ਇੱਕ ਸਾਰ ਬਣੂਗੀ ਤੇ ਬਹੁਤ ਸੋਹਣੀ ਚਿੜੀ ਬਣੂਗੀ, ਠੀਕ ਆ। ਜਿਹੜਾ ਆਪਾਂ ਨੇਫਾ ਘੇਰਾਂਗੇ, ਦੇਖੋ ਕੀ ਕਰਨਾ ਆਪਾਂ, ਪੁੱਠਾ ਕੱਪੜਾ ਜਦੋਂ ਇਹ ਡਬਲ ਕੀਤਾ ਹੋਇਆ ਦੋਨੇ ਬੈਲਟਾਂ ਦੀਆਂ ਦੋਨਾਂ ਸਿਰਾਂ ਨੂੰ ਇਕੱਠਿਆਂ ਨੂੰ ਐਂ ਫੋਲਡ ਕਰ ਲੈਣਾ, ਠੀਕ ਆ, ਤਿਕੋਨਾ ਦੇ ਇਕੱਠਿਆਂ ਨੂੰ ਕੀਤਾ, ਇਕੱਠਿਆਂ ਦੇ ਇੱਕ ਆਪਾਂ ਸੀਨ ਲਾ ਲੈਣੀ ਆ, ਠੀਕ ਆ।
ਕੁੜੀਆਂ ਤਾਂ ਸਿੰਘ ਜੀਤ ਬਸ ਲੈਣਾ ਨੀ ਜੀ।
ਉੱਪਰੋਂ ਆਪਾਂ ਥੋੜ੍ਹੀ ਜਿਹੀ ਮੋੜ ਕੇ ਸੀਨ ਲਾਉਣੀ ਆ, ਤੁਸੀਂ ਇਹ ਦੇਖ ਲਓ, ਆਹ ਦੇਖੋ,
ਕੁੜੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ।
ਇਕੱਠਿਆਂ ਨੂੰ ਆਪਾਂ ਅਲੱਗ-ਅਲੱਗ ਨਹੀਂ ਸੀਨ ਲਾਉਣੀ, ਮਤਲਬ ਪਹਿਲਾਂ ਚਿੜੀ ਨਹੀਂ ਬਣਾਉਣੀ, ਇੱਕੋ ਇਹਨੂੰ ਇੱਕੋ ਦੋਨੇ ਪਾਸੇ ਸਾਈਡਾਂ ਤੋਂ ਐਂ ਮੋੜ ਕੇ ਇੱਕ ਸੀਨ ਲਗਾ ਲੈਣੀ ਆ ਕੈੜਾ, ਜਿਹੜੀ ਆਪਾਂ ਬੈਲਟ ਹੁੰਦੀ ਆ, ਬੈਲਟ ਨੂੰ ਜੋੜਨ ਵਾਸਤੇ ਸੀਨ ਠੀਕ ਆ। ਨੀਚੇ ਤੋਂ ਵੀ ਆਪਾਂ ਮੋੜ ਕੇ ਲਾ ਲੈਣੀ ਆ। ਤੇ ਹੁਣ ਦਿਖਾਉਣੇ ਤੁਹਾਨੂੰ ਆਪਾਂ ਐਵੇਂ ਕਿਵੇਂ ਕਰਨਾ। ਮੁੜ ਕੇ ਆਪਾਂ ਇਹਨੂੰ ਗਹਿਰਾ ਕਰਨਾ ਆ ਵੀ ਆਪਾਂ ਐਵੇਂ ਸੀਨ ਲਾਈ ਆ। ਹੁਣ ਦੋ ਬੈਲਟ ਨੂੰ ਖੋਲ੍ਹਣਾ ਆਪਾਂ, ਬੈਲਟ ਖੋਲਾਂਗੇ ਜਦੋਂ ਇਹ ਵੀ ਆ ਖੁਦ ਬ ਖੁਦ ਐਵੇਂ ਬਣ ਜੂਗੀ, ਦੇਖੋ, ਠੀਕ ਆ। ਆਹ ਦੇਖੋ, ਐਵੇਂ ਆਪਣੇ ਆਪ ਹੀ ਬਣ ਜੂਗੀ। ਹੁਣ ਆਪਾਂ ਇਹਦੇ ਤੇ ਐਵੇਂ ਸੀਨ ਲਾ ਲੈਣੀ ਇਹਦੇ ਉੱਪਰ ਉੱਪਰ ਐਵੇਂ ਅੰਦਰ ਅੰਦਰ, ਤੇ ਐਵੇਂ ਕਰਕੇ ਐਵੇਂ ਥੱਲੇ ਕਰਕੇ ਬਸ ਇੱਕ ਸੀਨ ਮਾਰ। ਤੇ ਬੜੀ ਸੋਹਣੀ ਚਿੜੀ ਬਣਦੀ ਆ, ਤੁਸੀਂ ਐਵੇਂ ਬਣਾ ਕੇ ਦੇਖਿਓ ਤੇ ਕੋਈ ਉੱਪਰ ਨੂੰ ਨਹੀਂ ਨਿਕਲਦੀ। ਜਿਹੜਾ ਕਿ ਆਪਾਂ ਬੈਲਟ ਦਾ ਨੇਫਾ ਮੋੜਾਂਗੇ, ਮੁੜ ਕੇ ਇਹਦੇ ਅੰਦਰ ਅੰਦਰ ਹੀ ਮੁੜੂਗਾ ਆਪੇ, ਤੇ ਨਾ ਹੀ ਇਹ ਉਧੇੜੂਗੀ, ਨਾ ਉਧੜੂਗੀ, ਕੁਛ ਨਹੀਂ ਹੁੰਦਾ ਇਹਨੂੰ, ਚਾਹੇ ਤੁਹਾਡਾ ਸੂਟ ਪਾੜ ਜੂ ਪਰ ਇਹਨੂੰ ਇਹ ਬਿਲਕੁਲ ਵੀ ਨਹੀਂ ਉਧੜਦੀ। ਤੇ ਸੈਂਟਰ ਤੋਂ ਵੀ ਜਿਹੜਾ ਕਿ ਉਹ ਉੱਪਰ ਕੱਪੜਾ ਜਿਹਾ ਨਿਕਲ ਜਾਂਦਾ ਨਾ, ਜਿਹੜੀ ਚਿੜੀ ਕਈ ਵਾਰੀ ਪਹਿਲਾਂ ਬਣਾ ਲੈਂਦੇ ਤੁਸੀਂ, ਮੁੜ ਕੇ ਉੱਪਰੋਂ ਉਵੇਂ ਸੀਨ ਦੇ ਨਾ ਕੱਪੜਾ ਜਿਹਾ ਨਿਕਲ ਜਾਂਦਾ, ਪਰ ਤੁਸੀਂ ਐਵੇਂ ਨਹੀਂ ਬਣਾਉਣੀ। ਐਵੇਂ ਬਣਾਉਂਗੇ ਤਾਂ ਉੱਪਰੋਂ ਬੜੀ ਫਿਨਿਸ਼ਿੰਗ ਨਾਲ ਚਿੜੀ ਬਣੂਗੀ। ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਨਾ ਸਟਿਚਿੰਗ 'ਚ ਧਿਆਨ ਰੱਖਿਆ ਕਰੋ। ਤੁਸੀਂ ਇਹ ਨਾ ਸੋਚਿਆ ਕਰੋ ਵੀ ਇਹ ਸੀਨ ਤਾਂ ਅੰਦਰ ਆਉਣੀ ਆ, ਇਹ ਸੀਨ ਬਾਹਰ ਆਉਣੀ ਆ, ਚਲੋ ਜਿਵੇਂ ਮਰਜ਼ੀ ਮਾਰਦੇ। ਨਹੀਂ, ਹਰ ਇੱਕ ਸੀਨ ਨੂੰ ਪੂਰੇ ਵਧੀਆ ਤਰੀਕੇ ਨਾਲ ਮਾਰੋਗੇ ਤਾਂ ਤੁਹਾਡਾ ਸੂਟ ਆ ਜਿਹੜਾ ਬਹੁਤ ਸੋਹਣਾ ਬਣੂਗਾ। ਆਹ ਦੇਖੋ, ਪੂਰੀ ਫਿਨਿਸ਼ਿੰਗ ਨਾਲ ਬਣੀ ਹੈ ਨਾ, ਤਿਆਰ ਹੋ ਕੇ ਐਵੇਂ ਦੀ ਬਣ ਜਾਂਦੀ ਇਹ। Okay, bye.